ਸਾਡੇ ਪਿੰਡਾਂ ਕੰਨੀ ਕਈ ਦਿਨਾਂ ਤੋਂ ਚੀਤੇ ਦੀਆਂ ਬਹੁਤ ਅਫਵਾਹਾਂ ਫੈਲੀਆਂ ਹੋਈਆਂ ਨੇ, ਕਈ ਪਿੰਡਾਂ 'ਚ ਦੇਖਿਆ ਵੀ ਗਿਆ। ਇੱਧਰ ਲੰਗ ਚਲੈਲੇ ਵੱਲ ਕੱਲ੍ਹ ਵੀ ਵੀਡੀਓ ਪਾਈਆਂ ਹੋਈਆਂ ਤੀਆਂ ਉੱਧਰ ਪਿੰਡ ਵਾਸੀਆਂ ਦੀਆਂ। ਚੀਤੇ ਦੀਆਂ ਪੈੜਾਂ ਸਾਡੇ ਇੱਥੇ ਸੂਰਾਂ ਦਾ ਫਾਰਮ ਪਾਇਆ ਵਾ, ਉਹਦੇ ਲਾਗੇ ਇਹਦੀਆਂ ਪੈੜਾਂ ਚੈੱਕ ਕੀਤੀਆਂ, ਰਾਤ ਦੀਆਂ ਪੈੜਾਂ ਬਹੁਤ ਆਈਆਂ ਹੋਈਆਂ ਨੇ। ਸਾਰਿਆਂ ਦੀ ਸੇਫਟੀ ਨੂੰ ਲੈ ਕੇ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਦਾ ਕੋਈ ਹੱਲ ਕਰਿਆ ਜਾਵੇ, ਨਹੀਂ ਬੱਚਿਆਂ ਦਾ, ਬਜ਼ੁਰਗਾਂ ਦਾ ਬਾਹਰ ਨਿਕਲਣਾ ਬਹੁਤ ਔਖਾ ਹੋਇਆ ਵਾ, ਕੰਮਾਂ ਕਾਰਾਂ ਦਾ ਬਹੁਤ ਔਖਾ, ਸਾਰਿਆਂ 'ਚ ਸਹਿਮ ਦਾ ਮਾਹੌਲ ਹੋਇਆ ਵਾ। ਤੋ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕੋਈ ਕਦਮ ਚੱਕਿਆ ਜਾਵੇ ਤਾਂ ਕਿ ਇਹਨੂੰ ਕਾਬੂ ਕੀਤਾ ਜਾਵੇ।
ਜ਼ਿਲ੍ਹਾ FATEHGARH SAHIB ਦੇ ਪਿੰਡ ਚਰਨਾਥਲ ਖੁਰਦ ਦੇ ਵਿੱਚ ਚੀਤੇ ਦੇ ਪੈਰਾਂ ਦੇ ਨਿਸ਼ਾਨ ਦੇਖੇ ਗਏ, ਜਿਸ ਕਾਰਨ ਲੋਕਾਂ 'ਚ ਸਹਿਮ ਦਾ ਮਾਹੌਲ ਹੈ। ਪਿੰਡ ਦੇ ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਚੀਤੇ ਨੂੰ ਜਲਦ ਫੜਨਾ ਚਾਹੀਦਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਪਿੰਡ ਦੇ ਲੋਕਾਂ ਨੇ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਪਟਿਆਲਾ ਦੇ ਆਸ-ਪਾਸ ਦੇ ਪਿੰਡਾਂ ਵਿੱਚ ਚੀਤੇ ਦੇ ਘੁੰਮਣ ਦੀ ਵੀਡੀਓ ਆ ਰਹੀਆਂ ਨੇ। ਉੱਥੇ ਹੀ ਰਾਤ ਉਹਨਾਂ ਦੇ ਪਿੰਡ ਚਰਨਾਥਲ ਖੁਰਦ ਦੇ ਵਿੱਚ ਇੱਕ ਸੂਰ ਫਾਰਮ ਦੇ ਨਜ਼ਦੀਕ ਚੀਤੇ ਦੇ ਪੈਰਾਂ ਦੇ ਨਿਸ਼ਾਨ ਦੇਖੇ ਗਏ, ਜਿਸ ਦੇ ਨਾਲ ਪਿੰਡ ਦੇ ਲੋਕਾਂ 'ਚ ਸਹਿਮ ਦਾ ਮਾਹੌਲ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਸੰਬੰਧੀ ਪਿੰਡ ਵਾਸੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅਸੀਂ ਪਿੰਡ ਚਨਾਰਥਲ ਖੁਰਦ, ਜ਼ਿਲ੍ਹਾ FATEHGARH SAHIB ਤੋਂ ਬੋਲ ਰਹੇ ਹਾਂ। ਸਾਡੇ ਪਿੰਡਾਂ ਕੰਨੀ ਕਈ ਦਿਨਾਂ ਤੋਂ ਚੀਤੇ ਦੀਆਂ ਬਹੁਤ ਅਫਵਾਹਾਂ ਫੈਲੀਆਂ ਹੋਈਆਂ ਨੇ, ਕਈ ਪਿੰਡਾਂ 'ਚ ਦੇਖਿਆ ਵੀ ਗਿਆ। ਇੱਧਰ ਲੰਗ ਚਲੈਲੇ ਵੱਲ ਕੱਲ੍ਹ ਵੀ ਵੀਡੀਓ ਪਾਈਆਂ ਹੋਈਆਂ ਤੀਆਂ ਉੱਧਰ ਪਿੰਡ ਵਾਸੀਆਂ ਦੀਆਂ। ਅੱਜ ਅਸੀਂ ਪਿੰਡ ਚਨਾਰਥਲ ਖੁਰਦ ਵਿਖੇ ਇਹਦੀਆਂ ਚੀਤੇ ਦੀਆਂ ਪੈੜਾਂ, ਸਾਡੇ ਇੱਥੇ ਸੂਰਾਂ ਦਾ ਫਾਰਮ ਪਾਇਆ ਵਾ, ਉਹਦੇ ਲਾਗੇ ਇਹਦੀਆਂ ਪੈੜਾਂ ਚੈੱਕ ਕੀਤੀਆਂ, ਰਾਤ ਦੀਆਂ ਪੈੜਾਂ ਬਹੁਤ ਆਈਆਂ ਹੋਈਆਂ ਨੇ। ਸੋ ਅਸੀਂ ਸਾਰਿਆਂ ਦੀ ਸੇਫਟੀ ਨੂੰ ਲੈ ਕੇ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਦਾ ਕੋਈ ਹੱਲ ਕਰਿਆ ਜਾਵੇ, ਨਹੀਂ ਬੱਚਿਆਂ ਦਾ, ਬਜ਼ੁਰਗਾਂ ਦਾ ਬਾਹਰ ਨਿਕਲਣਾ ਬਹੁਤ ਔਖਾ ਹੋਇਆ ਵਾ, ਕੰਮਾਂ ਕਾਰਾਂ ਦਾ ਬਹੁਤ ਔਖਾ, ਸਾਰਿਆਂ 'ਚ ਸਹਿਮ ਦਾ ਮਾਹੌਲ ਹੋਇਆ ਵਾ। ਤੋ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕੋਈ ਕਦਮ ਚੱਕਿਆ ਜਾਵੇ ਤਾਂ ਕਿ ਇਹਨੂੰ ਕਾਬੂ ਕੀਤਾ ਜਾਵੇ, ਤਾਂ ਕਿ ਸਾਰਿਆਂ ਦਾ ਕੰਮਕਾਰ ਦਾ ਆਪਣਾ ਸੁਖਾਲਾ ਹੋ ਸਕੇ। ਨਹੀਂ ਤਾਂ ਵੀਰੇ ਇੱਥੇ ਨਿਕਲਣਾ ਬਹੁਤ ਡਰ ਦਾ ਮਾਹੌਲ ਹੋਇਆ ਵਾ ਸਾਰਿਆਂ 'ਚ। ਕੱਲ੍ਹ ਚਨਾਰਥਲ ਕਲਾਂ ਵੀ ਅਨਾਉਂਸਮੈਂਟਾਂ ਹੋਈਆਂ, ਬਧੌਸ਼ੀ ਵੀ ਹੋਈਆਂ, ਸਾਰੇ ਪਿੰਡਾਂ 'ਚ ਬਹੁਤ ਸਹਿਮ ਦਾ ਮਾਹੌਲ ਹੋਇਆ ਵਾ। ਇਸ ਕਰਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਸਾਡੇ ਕੋਈ ਨਾ ਕੋਈ ਹੱਲ ਕਰਿਆ ਜਾਵੇ, ਇਹਨੂੰ ਫੜਨ ਦੇ ਲਈ ਕੋਈ ਪਿੰਜਰੇ ਜਾਂ ਜਾਲ ਵਗੈਰਾ ਦਾ ਇੰਤਜ਼ਾਮ ਕੀਤਾ ਜਾਵੇ।
ਕੋਈ ਪ੍ਰਸ਼ਾਸਨ ਦੇ ਬੰਦੇ ਪਹੁੰਚੇ ਨੇ, ਤੁਹਾਡੇ ਤੱਕ ਪਹੁੰਚ ਕੀਤੀ ਆ?
ਨਹੀਂ, ਹਲੇ ਪ੍ਰਸ਼ਾਸਨ ਕੋਈ ਪਹੁੰਚਿਆ ਨਹੀਂ ਜੀ ਹੈਗਾ ਸਾਡੇ ਕੋਲ, ਨਾ ਕੋਈ ਆਇਆ ਉਰੇ। ਅਸੀਂ ਤਾਂ ਹਲੇ ਸਿਰਫ ਆਪਸ 'ਚ ਬਸ ਡਾਂਗਾ ਸੋਟੇ ਲੈ ਕੇ ਫਿਰ ਰਹੇ ਹਾਂ ਆਪਣੀ ਸੇਫਟੀ ਵਾਸਤੇ, ਹਲੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕਰੀ। ਸਾਡੇ ਪਿੰਡਾਂ ਕੰਨੀ ਕਈ ਦਿਨਾਂ ਤੋਂ ਚੀਤੇ ਦੀਆਂ ਬਹੁਤ ਅਫਵਾਹਾਂ ਫੈਲੀਆਂ ਹੋਈਆਂ ਨੇ, ਕਈ ਪਿੰਡਾਂ 'ਚ ਦੇਖਿਆ ਵੀ ਗਿਆ। ਇੱਧਰ ਲੰਗ ਚਲੈਲੇ ਵੱਲ ਕੱਲ੍ਹ ਵੀ ਵੀਡੀਓ ਪਾਈਆਂ ਹੋਈਆਂ ਤੀਆਂ ਉੱਧਰ ਪਿੰਡ ਵਾਸੀਆਂ ਦੀਆਂ। ਚੀਤੇ ਦੀਆਂ ਪੈੜਾਂ ਸਾਡੇ ਇੱਥੇ ਸੂਰਾਂ ਦਾ ਫਾਰਮ ਪਾਇਆ ਵਾ, ਉਹਦੇ ਲਾਗੇ ਇਹਦੀਆਂ ਪੈੜਾਂ ਚੈੱਕ ਕੀਤੀਆਂ, ਰਾਤ ਦੀਆਂ ਪੈੜਾਂ ਬਹੁਤ ਆਈਆਂ ਹੋਈਆਂ ਨੇ।
ਸਾਰਿਆਂ ਦੀ ਸੇਫਟੀ ਨੂੰ ਲੈ ਕੇ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਦਾ ਕੋਈ ਹੱਲ ਕਰਿਆ ਜਾਵੇ, ਨਹੀਂ ਬੱਚਿਆਂ ਦਾ, ਬਜ਼ੁਰਗਾਂ ਦਾ ਬਾਹਰ ਨਿਕਲਣਾ ਬਹੁਤ ਔਖਾ ਹੋਇਆ ਵਾ, ਕੰਮਾਂ ਕਾਰਾਂ ਦਾ ਬਹੁਤ ਔਖਾ, ਸਾਰਿਆਂ 'ਚ ਸਹਿਮ ਦਾ ਮਾਹੌਲ ਹੋਇਆ ਵਾ। ਤੋ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕੋਈ ਕਦਮ ਚੱਕਿਆ ਜਾਵੇ ਤਾਂ ਕਿ ਇਹਨੂੰ ਕਾਬੂ ਕੀਤਾ ਜਾਵੇ।
ਜ਼ਿਲ੍ਹਾ FATEHGARH SAHIB ਦੇ ਪਿੰਡ ਚਰਨਾਥਲ ਖੁਰਦ ਦੇ ਵਿੱਚ ਚੀਤੇ ਦੇ ਪੈਰਾਂ ਦੇ ਨਿਸ਼ਾਨ ਦੇਖੇ ਗਏ, ਜਿਸ ਕਾਰਨ ਲੋਕਾਂ 'ਚ ਸਹਿਮ ਦਾ ਮਾਹੌਲ ਹੈ। ਪਿੰਡ ਦੇ ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਚੀਤੇ ਨੂੰ ਜਲਦ ਫੜਨਾ ਚਾਹੀਦਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਪਿੰਡ ਦੇ ਲੋਕਾਂ ਨੇ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਪਟਿਆਲਾ ਦੇ ਆਸ-ਪਾਸ ਦੇ ਪਿੰਡਾਂ ਵਿੱਚ ਚੀਤੇ ਦੇ ਘੁੰਮਣ ਦੀ ਵੀਡੀਓ ਆ ਰਹੀਆਂ ਨੇ। ਉੱਥੇ ਹੀ ਰਾਤ ਉਹਨਾਂ ਦੇ ਪਿੰਡ ਚਰਨਾਥਲ ਖੁਰਦ ਦੇ ਵਿੱਚ ਇੱਕ ਸੂਰ ਫਾਰਮ ਦੇ ਨਜ਼ਦੀਕ ਚੀਤੇ ਦੇ ਪੈਰਾਂ ਦੇ ਨਿਸ਼ਾਨ ਦੇਖੇ ਗਏ, ਜਿਸ ਦੇ ਨਾਲ ਪਿੰਡ ਦੇ ਲੋਕਾਂ 'ਚ ਸਹਿਮ ਦਾ ਮਾਹੌਲ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਸੰਬੰਧੀ ਪਿੰਡ ਵਾਸੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅਸੀਂ ਪਿੰਡ ਚਨਾਰਥਲ ਖੁਰਦ, ਜ਼ਿਲ੍ਹਾ FATEHGARH SAHIB ਤੋਂ ਬੋਲ ਰਹੇ ਹਾਂ। ਸਾਡੇ ਪਿੰਡਾਂ ਕੰਨੀ ਕਈ ਦਿਨਾਂ ਤੋਂ ਚੀਤੇ ਦੀਆਂ ਬਹੁਤ ਅਫਵਾਹਾਂ ਫੈਲੀਆਂ ਹੋਈਆਂ ਨੇ, ਕਈ ਪਿੰਡਾਂ 'ਚ ਦੇਖਿਆ ਵੀ ਗਿਆ। ਇੱਧਰ ਲੰਗ ਚਲੈਲੇ ਵੱਲੋਂ ਕੱਲ੍ਹ ਵੀ ਵੀਡੀਓ ਪਾਈਆਂ ਹੋਈਆਂ ਤੀਆਂ ਉੱਧਰ ਪਿੰਡ ਵਾਸੀਆਂ ਦੀਆਂ। ਅੱਜ ਅਸੀਂ ਪਿੰਡ ਚਨਾਰਥਲ ਖੁਰਦ ਵਿਖੇ ਇਹਦੀਆਂ ਚੀਤੇ ਦੀਆਂ ਪੈੜਾਂ, ਸਾਡੇ ਇੱਥੇ ਸੂਰਾਂ ਦਾ ਫਾਰਮ ਪਾਇਆ ਵਾ, ਉਹਦੇ ਲਾਗੇ ਇਹਦੀਆਂ ਪੈੜਾਂ ਚੈੱਕ ਕੀਤੀਆਂ, ਰਾਤ ਦੀਆਂ ਪੈੜਾਂ ਬਹੁਤ ਆਈਆਂ ਵੀਆਂ ਨੇ। ਸੋ ਅਸੀਂ ਸਾਰਿਆਂ ਦੀ ਸੇਫਟੀ ਨੂੰ ਲੈ ਕੇ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਦਾ ਕੋਈ ਹੱਲ ਕਰਿਆ ਜਾਵੇ, ਨਹੀਂ ਬੱਚਿਆਂ ਦਾ, ਬਜ਼ੁਰਗਾਂ ਦਾ ਬਾਹਰ ਨਿਕਲਣਾ ਬਹੁਤ ਔਖਾ ਹੋਇਆ ਵਾ, ਕੰਮਾਂ ਕਾਰਾਂ ਦਾ ਬਹੁਤ ਔਖਾ, ਸਾਰਿਆਂ 'ਚ ਸਹਿਮ ਦਾ ਮਾਹੌਲ ਹੋਇਆ ਵਾ। ਤੋ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕੋਈ ਕਦਮ ਚੱਕਿਆ ਜਾਵੇ ਤਾਂ ਕਿ ਇਹਨੂੰ ਕਾਬੂ ਕੀਤਾ ਜਾਵੇ, ਤਾਂ ਕਿ ਸਾਰਿਆਂ ਦਾ ਕੰਮਕਾਰ ਦਾ ਆਪਣਾ ਸੁਖਾਲਾ ਹੋ ਸਕੇ। ਨਹੀਂ ਤਾਂ ਵੀਰੇ ਇੱਥੇ ਨਿਕਲਣਾ ਬਹੁਤ ਡਰ ਦਾ ਮਾਹੌਲ ਹੋਇਆ ਵਾ ਸਾਰਿਆਂ 'ਚ। ਕੱਲ੍ਹ ਚਨਾਰਥਲ ਕਲਾਂ ਵੀ ਅਨਾਉਂਸਮੈਂਟਾਂ ਹੋਈਆਂ, ਬਧੌਸ਼ੀ ਵੀ ਹੋਈਆਂ, ਸਾਰੇ ਪਿੰਡਾਂ 'ਚ ਬਹੁਤ ਸਹਿਮ ਦਾ ਮਾਹੌਲ ਹੋਇਆ ਵਾ। ਇਸ ਕਰਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਸਾਡੇ ਕੋਈ ਨਾ ਕੋਈ ਹੱਲ ਕਰਿਆ ਜਾਵੇ, ਇਹਨੂੰ ਫੜਨ ਦੇ ਲਈ ਕੋਈ ਪਿੰਜਰੇ ਜਾਂ ਜਾਲ ਵਗੈਰਾ ਦਾ ਇੰਤਜ਼ਾਮ ਕੀਤਾ ਜਾਵੇ।
ਕੋਈ ਪ੍ਰਸ਼ਾਸਨ ਦੇ ਬੰਦੇ ਪਹੁੰਚੇ ਨੇ, ਤੁਹਾਡੇ ਤੱਕ ਪਹੁੰਚ ਕੀਤੀ ਆ?
ਨਹੀਂ, ਹਲੇ ਪ੍ਰਸ਼ਾਸਨ ਕੋਈ ਪਹੁੰਚਿਆ ਨਹੀਂ ਜੀ ਹੈਗਾ ਸਾਡੇ ਕੋਲ, ਨਾ ਕੋਈ ਆਇਆ ਉਰੇ।
ਕੋਈ ਨਹੀਂ ਬਾਈ ਆਇਆ।
ਅਸੀਂ ਤਾਂ ਹਲੇ ਸਿਰਫ ਆਪਸ 'ਚ ਬਸ ਡਾਂਗਾ ਸੋਟੇ ਲੈ ਕੇ ਫਿਰ ਰਹੇ ਹਾਂ ਆਪਣੀ ਸੇਫਟੀ ਵਾਸਤੇ, ਹਲੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕਰੀ।